ਜੈ ਗੁਰੂਦੇਵ, ਧੰਨ ਗੁਰੂਦੇਵ। ਇਹ ਸ਼ਬਦ Meera Mai ਦਾ ਆ। ਗੁਰੂ ਰਵਿਦਾਸ ਮਹਾਰਾਜ ਦੀ ਜਿਸ ਟਾਈਮ 'ਤੇ ਭਗਤੀ ਕਰਕੇ ਉਹ ਬੈਰਾਗਣ ਹੋ ਗਈ ਸੀ, ਤਾਂ ਉਹਨਾਂ ਦੀ ਮਾਤਾ ਜੀ ਪੁੱਛਦੇ ਆ ਵੀ Meera Mai ਜੀ, ਤਾਂ ਮਾਤਾ ਉਹਨਾਂ ਦੇ ਸਵਾਲ ਜਵਾਬ ਉੱਧਰੋਂ ਉੱਧਰ ਹੀ ਦੱਸਣ ਡਏ ਆ, ਕਰਦੇ ਆ। ਮਾਏ ਨੀ ਕਾਂਛੀ ਵਿੱਚ ਗੁਰੂ ਮੈਂ ਬਣਾ ਲਿਆ, ਮਾਏ ਨੀ ਕਾਂਛੀ ਵਿੱਚ ਗੁਰੂ ਮੈਂ ਬਣਾ ਲਿਆ। ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ, ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ। ਮਾਏ ਨੀ ਗੰਗਾ ਵਿੱਚ ਪੱਥਰ ਹੀ ਤਰਾ ਗਿਆ, ਮਾਏ ਨੀ ਗੰਗਾ ਵਿੱਚ ਪੱਥਰ ਹੀ ਤਰਾ ਗਿਆ। ਮਾਏ ਨੀ ਬਾਹਮਣਾਂ ਦੇ ਘੋੜੇ ਉੱਡ ਬਾ ਗਿਆ, ਮਾਏ ਨੀ ਬਾਹਮਣਾਂ ਦੇ ਘੋੜੇ ਉੱਡ ਬਾ ਗਿਆ। ਮਾਏ ਨੀ ਇਹ ਹੈ ਨਿਸ਼ਾਨੀ ਮੇਰੇ ਗੁਰੂ ਦੀ, ਮਾਏ ਨੀ ਇਹ ਹੈ ਨਿਸ਼ਾਨੀ ਮੇਰੇ ਗੁਰੂ ਦੀ। ਧੀਏ ਨੀ ਲੋਕ ਤਾਂ ਕਹਿੰਦੇ ਉਹ ਚਮਾਰਿਆ, ਧੀਏ ਨੀ ਲੋਕ ਤਾਂ ਕਹਿੰਦੇ ਉਹ ਚਮਾਰਿਆ। ਮਾਏ ਨੀ ਗੁਰੂ ਮੇਰਾ ਨੂਰੀ ਅਵਤਾਰਿਆ, ਮਾਏ ਨੀ ਗੁਰੂ ਮੇਰਾ ਨੂਰੀ ਅਵਤਾਰਿਆ। ਮਾਏ ਨੀ ਗੁਰੂ ਰਵਿਦਾਸ ਮੈਂ ਧਿਆ ਲਿਆ, ਮਾਏ ਨੀ ਕਾਂਛੀ ਵਿੱਚ ਰੱਬ ਨੂੰ ਮੈਂ ਪਾ ਲਿਆ, ਮਾਏ ਨੀ ਕਾਂਛੀ ਵਿੱਚ ਰੱਬ ਨੂੰ ਮੈਂ ਪਾ ਲਿਆ। ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ, ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ। ਮਾਏ ਨੀ ਚਰਨਾਂ 'ਚ ਗੰਗਾ ਉਹਨਾਂ ਦੇ ਚੱਲਦੀ, ਮਾਏ ਨੀ ਚਰਨਾਂ 'ਚ ਗੰਗਾ ਉਹਨਾਂ ਦੇ ਚੱਲਦੀ। ਮਾਏ ਨੀ ਇਹ ਹੈ ਨਿਸ਼ਾਨੀ ਮੇਰੇ ਗੁਰੂ ਦੀ, ਮਾਏ ਨੀ ਇਹ ਹੈ ਨਿਸ਼ਾਨੀ ਮੇਰੇ ਗੁਰੂ ਦੀ। ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ, ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ। ਮਾਏ ਨੀ ਕਾਂਛੀ ਵਾਲਾ ਗੁਰੂ ਮੈਂ ਧਿਆ ਲਿਆ, ਮਾਏ ਨੀ ਕਾਂਛੀ ਵਿੱਚ ਰੱਬ ਨੂੰ ਮੈਂ ਪਾ ਲਿਆ। ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ।
ਮਾਏ ਨੀ ਬੱਲਾਂ ਵਾਲੇ ਗੁਰਾਂ ਨੂੰ ਧਿਆ ਲਿਆ, ਮਾਏ ਨੀ ਬੱਲਾਂ ਵਿੱਚ ਗੁਰਾਂ ਨੂੰ ਧਿਆ ਲਿਆ। ਧੀਏ ਨੀ ਲੋਕ ਤਾਂ ਕਹਿੰਦੇ ਆ ਜੋੜੇ ਗੰਢਦਾ, ਧੀਏ ਨੀ ਲੋਕ ਤਾਂ ਕਹਿੰਦੇ ਜੋੜੇ ਗੰਢਦਾ। ਮਾਏ ਨੀ ਟੁੱਟਿਆਂ ਲੇਖਾਂ ਨੂੰ ਉਹ ਤਾਂ ਗੱਠਦਾ, ਮਾਏ ਨੀ ਟੁੱਟਿਆਂ ਲੇਖਾਂ ਨੂੰ ਉਹ ਤਾਂ ਗੱਠਦਾ। ਮਾਏ ਨੀ ਬੱਲਾਂ ਵਿੱਚ ਗੁਰੂ ਮੈਂ ਬਣਾ ਲਿਆ, ਮਾਏ ਨੀ ਬੱਲਾਂ ਵਿੱਚ ਗੁਰੂ ਮੈਂ ਬਣਾ ਲਿਆ। ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ, ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ। ਮਾਏ ਨੀ ਹਰ ਹਰ ਦਾ ਜਾਪ ਮੈਂ ਧਿਆ ਲਿਆ, ਮਾਏ ਨੀ ਹਰ ਹਰ ਦਾ ਜਾਪ ਮੈਂ ਧਿਆ ਲਿਆ। ਮਾਏ ਨੀ ਇਹ ਹੈ ਨਿਸ਼ਾਨੀ ਮੇਰੇ ਗੁਰੂ ਦੀ, ਮਾਏ ਨੀ ਇਹ ਹੈ ਨਿਸ਼ਾਨੀ ਮੇਰੇ ਗੁਰੂ ਦੀ। ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ, ਧੀਏ ਨੀ ਕਿਹੜੀ ਆ ਨਿਸ਼ਾਨੀ ਤੇਰੇ ਗੁਰੂ ਦੀ। ਮਾਏ ਨੀ ਕਾਂਚੀ ਵਿੱਚ ਰੱਬ ਨੂੰ ਮੈਂ ਪਾ ਲਿਆ, ਮਾਏ ਨੀ ਕਾਂਚੀ ਵਿੱਚ ਰੱਬ ਨੂੰ ਮੈਂ ਪਾ ਲਿਆ। ਜੈ ਗੁਰੂਦੇਵ, ਧੰਨ ਗੁਰੂਦੇਵ।